ਇਹ ਨੇ ਜੀ ਦਰਖਤ, ਬਾਂਸ ਦਾ ਬੂਟਾ ਹੈ ਜੀ। ਇੱਧਰ ਪਾਣੀ ਦੀ ਟੈਂਕੀ ਹੈ ਪਹਾੜੀ ਦੇ ਉੱਤੇ, ਜੋ ਪਾਣੀ ਰਿਜ਼ਰਵ ਰੱਖਿਆ ਜਾਂਦਾ ਇਹਦੇ ਵਿੱਚ। ਵੈਸੇ ਹੁਣ ਇਹ ਟੈਂਕੀ ਦੇ ਥਰੂ ਪਾਣੀ ਨਹੀਂ ਆਉਂਦਾ ਹੁਣ, ਕਿਉਂਕਿ ਹੁਣ ਟੈਂਕੀ ਇਹਦੇ ਪੁਰਾਣੀ ਹੋ ਚੁੱਕੀ ਹੈ, ਡਿੱਗਣ ਦੇ ਆਸਾਰ ਹੈ ਇਹਦੇ। ਬਾਕੀ ਤੇ ਹੁਣ ਡਾਇਰੈਕਟ ਹੀ ਪਾਣੀ ਆਉਂਦਾ ਆ, ਕਿਉਂ ਬੋਰ ਕਈ ਜਗ੍ਹਾ ਹੋ ਗਏ ਨੇ, ਚਾਰ ਪੰਜ ਹੋ ਗਏ ਪਿੰਡ ਦੇ ਵਿੱਚ। ਤੇ ਬਾਕੀ ਇਹ ਸਾਰਾ ਹੀ ਜੰਗਲ ਦਾ ਏਰੀਆ ਜੀ। ਅੱਗੇ ਸਾਡੇ ਪਰਿਵਾਰ ਰਹਿੰਦੇ, ਸਾਰੇ ਘਰ ਹੈ ਸਾਡੇ, ਸਾਡੇ ਪਰਿਵਾਰ ਦੇ ਵਿੱਚੋਂ ਹੀ। ਇਹ ਵੀ ਆਪਣੇ ਖੇਤਾਂ ਦੇ ਵਿੱਚ ਇਹਨਾਂ ਨੇ ਘਰ ਬਣਾਇਆ ਹੋਇਆ। ਉਹ ਅੱਗੇ ਜਾ ਕੇ ਸਾਡੇ ਘਰ ਹੈ, ਜੋ ਥੋੜ੍ਹੇ ਦਰਖਤਾਂ ਦੇ ਵਿੱਚੋਂ ਨਹੀਂ ਦਿਖ ਪਾ ਰਹੇ। ਤੇ ਇੱਥੇ ਵੀ ਪਹਾੜੀ ਤੇ ਇੱਕ ਪੀਰਾਂ ਦੀ ਜਗ੍ਹਾ ਆ। ਇੱਥੇ ਵੀ ਅਸੀਂ ਬਚਪਨ ਦੇ ਵਿੱਚ ਬਹੁਤ ਖੇਡੇ ਹਾਂ ਜੀ। ਇਹ ਸਾਰੀਆਂ ਖੇਡਾਂ ਇੱਥੇ ਆ। ਜਿਹੜਾ ਖੇਤ ਹੈ, ਇਸ ਖੇਤ ਦੇ ਵਿੱਚ ਇੱਕ ਵੱਡੀ ਭਾਰੀ ਨਿੰਮ ਹੁੰਦੀ ਸੀ। ਇੱਥੇ ਅਸੀਂ ਸ਼ਾਮ ਦੇ ਟਾਈਮ ਆ ਕੇ ਖੇਡਦੇ ਹੁੰਦੇ ਸੀ ਹਾਕੀ। ਕੱਪੜੇ ਦੀ ਗੇਂਦ ਬਣਾਉਂਦੇ ਹੁੰਦੇ ਸੀ ਤੇ ਇਸ ਪਾਰ ਤੋਂ ਉਸ ਪਾਰ ਨੂੰ ਜਾਣਾ, ਉਸ ਪਾਰ ਤੋਂ ਇਸ ਪਾਰ ਨੂੰ ਆਉਣਾ, ਇਸ ਤਰ੍ਹਾਂ ਹੀ ਚੱਲਦਾ ਸੀ। ਆਹ ਬੰਨ੍ਹ ਲਗਾਇਆ ਹੋਇਆ ਹੈ, ਉੱਪਰੋਂ ਜੋ ਪਾਣੀ ਆਉਂਦਾ ਆ ਇਹਦਾ ਜੰਗਲ ਦਾ ਬੰਨ੍ਹ ਲਗਾਇਆ ਹੋਇਆ ਹੈ ਤੇ ਖਰੇ ਨਾਲ ਅੱਗੇ ਬੰਨ੍ਹ। ਸਾਰਾ ਬਚਪਨ ਇੱਥੇ ਲੰਘਾਇਆ ਜੀ ਅਸੀਂ, ਖੇਡ ਖੂਡ ਕੇ ਜੰਗਲ ਦੇ ਵਿੱਚੋਂ ਬਾਲਣ ਲੈਣ ਜਾਣਾ ਤੇ ਬੜਾ ਵਧੀਆ ਲੱਗਦਾ ਸੀ। ਸੋ ਕਰਾਂਗੇ ਜੀ ਅੱਗੇ ਗੱਲਬਾਤ।